ਕਿਉਂਕਿ ਸਰਕਾਰ ਨੇ ਅਹ, ਜਿਹੜੇ ਹੈਗੇ ਆ ਨੇੜੇ ਨੇੜੇ ਅਹ, ਕੋਸ਼ਿਸ਼ ਕੀਤੀ ਹੈ, ਕਿਉਂਕਿ punjab ਦੇ ਵਿੱਚ ਸਭ ਤੋਂ ਜ਼ਿਆਦਾ ਪਾਸਪੋਰਟ ਬਣਦੇ ਆ। ਅੰਮ੍ਰਿਤਸਰ ਬਣਿਆ ਹੋਇਆ, ਜਲੰਧਰ ਬਣਿਆ ਹੋਇਆ, ਅਮ, ਜਿਹੜਾ ਹੈ ਚੰਡੀਗੜ੍ਹ ਬਣਿਆ ਹੋਇਆ। ਤੇ ਇਹਦਾ ਮਕਸਦ ਸੀ ਕਿ ਲੋਕਾਂ ਨੂੰ ਨੇੜੇ ਤੋਂ ਸਹੂਲਤ ਮਿਲੇ, ਜੇ ਪਾਸਪੋਰਟ ਬਣਾਉਣਾ ਟਾਈਮ ਸਿਰ ਮਿਲ ਜਾਵੇ। ਅੱਗੇ ਵੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਅੱਠ ਸੱਤ, ਤੇ ਅਸੀਂ ਅ, ਧੰਨਵਾਦ ਕਰਦੇ ਹਾਂ ਵਿਦੇ- ਵਿਦੇਸ਼ ਮੰਤਰਾਲੇ ਦਾ, ਉਹਨਾਂ ਨੂੰ ਅਸੀਂ ਕੰਪਲੇਂਟ ਦਿੱਤੀ ਤੇ ਉਹਨਾਂ ਨੇ ਅੱਠੀ ਦਿਨ ਹੀ ਜਦੋਂ ਕੰਪਲੇਂਟਾਂ ਸਹੀ ਪਾਈਆਂ ਤੇ ਅੱਠਵੇਂ ਦਿਨ ਛਾਪਾ ਮਾਰਿਆ ਤੇ ਜਿਹੜਾ ਹੈ ਵੀਹ ਲੱਖ ਜਿਹੜਾ ਹੈਗਾ ਉਹਨਾਂ ਦੇ ਦਫ਼ਤਰ ਚੋਂ ਫੜ ਹੋਇਆ। ਪਾਸਪੋਰਟ ਅਫਸਰ ਤੇ ਦੋ ਸਹਾਇਕ, ਉਹ ਸੀਬੀਆਈ ਨੇ ਉਹਨਾਂ ਨੂੰ ਮੌਕੇ ਤੋਂ ਫੜਿਆ। ਸੋ ਕਿਉਂਕਿ ਜਿਹੜਾ ਉਹ ਅਫਸਰ ਸੀਗਾ ਪੰਜਾਹ ਲੱਖ ਰੁਪਈਆ ਸ਼ਾਮ ਤੱਕ ਇਕੱਠਾ ਕਰਕੇ ਜਾਂਦਾ ਸੀ, ਜੇ ਨਹੀਂ ਉਹਦੇ ਕੋਲ ਪੂਰਾ ਹੁੰਦਾ ਸੀ ਉਹ ਆਪਣੇ ਦਫ਼ਤਰ ਚੋਂ ਨਹੀਂ ਹਿਲਦਾ ਸੀ। ਤੇ ਕਿਸੇ ਲੋਕ ਪਿਸ ਰਹੇ ਸੀਗੇ ਕਿ ਜੇ- ਜਿਹਨੇ ਹੁਣ ਬਾਹਰ ਜਾਣਾ ਹੈ, ਉਹ ਅਗਲਾ ਕਹਿੰਦਾ ਮੈਨੂੰ ਪਾਸਪੋਰਟ ਚਾਹੀਦਾ। ਜਦੋਂ ਅਗਲੇ ਦੇ ਦਸ ਚਾਰ ਗੇੜੇ ਕਢਾਵਾਂਗੇ ਤੇ ਉਹ ਜਿਹੜਾ ਹੈ ਅਹ, ਅਗਲਾ ਫਿਰ ਪੈਸੇ ਦੇਣ ਲਈ ਮਜਬੂਰ ਹੁੰਦਾ। ਸੋ ਅਹ, ਜਿਹੜਾ ਹੈ ਪੈਸੇ ਲੈ ਕੇ ਤਾਂ ਅਹ, ਜਿਹੜਾ ਹੈ ਉਹ ਪਾਸਪੋਰਟ ਵੀ ਬਣ ਜਾਂਦਾ ਸੀ। ਤਿੰਨ ਮਹੀਨੇ ਦੀ ਵੇਟ ਸੀਗੀ ਕਿ ਜੇ ਕਿਸੇ ਨੇ ਟਾਈਮ ਲੈਣਾ ਹੋਵੇ। ਸੋ ਜਦੋਂ ਇਹ ਅਹ, ਅਹ, ਛਾਪਾ ਪਿਆ ਤੇ ਉਦੋਂ ਮਗਰੋਂ ਜਿਹੜਾ ਹੈਗਾ ਹੁਣ ਤੀਸਰੇ ਦਿਨ ਟਾਈਮ ਜਿਹੜਾ ਹੈਗਾ ਮਿਲਦਾ, ਪਰ ਉਹਦੇ ਵਿੱਚ ਹਜੇ ਵੀ ਜਿਹੜੇ ਹੈਗੇ ਆ ਕੁਝ ਇਹੋ ਜਿਹੇ ਅ, ਬੰਦੇ ਆ ਜਿਹੜੇ ਲੋਕਾਂ ਨੂੰ ਖਰਾਬ ਕਰ ਰਹੇ ਆ। ਅਸੀਂ ਲਗਾਤਾਰ, ਸਾਡੇ ਕੋਲ ਕੁਝ ਰਿਪੋਰਟਾਂ ਆਈਆਂ, ਅਸੀਂ ਉਹਨਾਂ ਨੂੰ ਇੱਕ ਇੱਥੇ ਨਜ਼ਦੀਕ ਪਿੰਡ ਤੋਂ ਆ, ਸੁਲਤਾਨਪੁਰ ਤੋਂ ਕੋਈ ਬਾਹਰੋਂ ਆਇਆ ਪਰਿਵਾਰ, ਉਹਨਾਂ ਦੇ ਬੱਚਿਆਂ ਦੇ ਪਾਸਪੋਰਟ ਬਣਨੇ ਸੀਗੇ ਤੇ ਉਹਨਾਂ ਨੇ ਵਾਪਸ ਜਾਣਾ ਸੀਗਾ। ਉੱਥੇ ਉਹਨਾਂ ਦੀ ਅ, ਅ, ਬੱਚੇ ਸਕੂਲ ਵਿੱਚ ਦਾਖਲ ਸੀ ਤੇ ਉਹਨਾਂ ਨੇ ਅ, ਸ- ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ, ਉਹਨਾਂ ਨੂੰ ਸੋਲਾਂ ਗੇੜੇ ਮਰਵਾਏ। ਫਿਰ ਅਸੀਂ ਵੀ ਉਹਨਾਂ ਨੂੰ ਜਿਹੜਾ ਹੈਗਾ ਰਿਕਮੈਂਡ ਕਰਕੇ ਭੇਜਿਆ ਵੀ ਆਪਣਾ ਵੀ ਇਹਨਾਂ ਨੂੰ ਪਾਸਪੋਰਟ ਦਿੱਤਾ ਜਾਵੇ, ਨਹੀਂ ਤਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ। ਪਰ ਉਹਨਾਂ ਨੇ ਉਹ ਚੀਜ਼ ਨੂੰ ਵੀ ਜਿਹੜਾ ਹੈਗਾ ਕੋਈ ਇੱਥੇ ਤਿੰਨ ਸੌ ਦੋ ਨੰਬਰ ਦੇ ਉੱਤੇ ਜਿਹੜਾ ਅਫਸਰ ਬੈਠਾ, ਉਹਨੇ ਗਾਂਹ ਐਪਲੀਕੇਸ਼ਨ ਨੂੰ ਗਾਂਹ ਅਫਸਰ ਤੱਕ ਨਹੀਂ ਪਹੁੰਚਣ ਦਿੱਤਾ। ਜੇ ਉੱਥੇ ਆਲੇ ਦੁਆਲੇ ਉਹ ਭਾਲਦੇ ਆ ਕਿ ਜੇ ਪੈਸੇ ਦਿਓ ਤੇ ਤੁਹਾਡਾ ਪਾਸਪੋਰਟ ਆ ਜਾਊਗਾ, ਨਹੀਂ ਤਾਂ ਪਾਸਪੋਰਟ ਤੋਂ, ਕਿਉਂਕਿ ਜਿਹੜਾ ਬੰਦਾ ਫਸਿਆ ਹੋਇਆ ਉਹ ਪੈਸੇ ਤੋਂ ਬਿਨਾਂ ਫਿਰ ਉਹ ਕੀ ਕਰੂਗਾ? ਅਗਲਾ ਕਹਿੰਦਾ ਮੈਂ ਅਹ ਜਿਹੜਾ ਹੈਗਾ ਆਪਣੇ ਪੈਸੇ ਦੇ ਕੇ ਆਪਣਾ ਕੰਮ ਕਰਾਵਾਂ। ਉਹ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਇੱਥੇ ਅਹ ਹੋ ਰਿਹਾ ਦਫ਼ਤਰ ਦੇ ਵਿੱਚ। ਉਹਦੀ ਸ਼ਿਕਾਇਤ ਅਸੀਂ ਅਹ ਜਿਹੜੀ ਹੈਗੀ ਆ ਅਹ ਆਪਣੇ ਵਿਦੇਸ਼ ਮੰਤਰਾਲੇ ਨੂੰ ਕੀਤੀ ਹੈ। ਸਾਨੂੰ ਆਸ ਹੈ ਕਿ ਜਿਹੜੇ ਕਰਪਟ ਬੰਦੇ ਆ ਇਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋਊਗੀ, ਲੋਕਾਂ ਨੂੰ ਜਿਹੜਾ ਹੈ ਅਹ ਨਿਆਂ ਵੀ ਮਿਲੂਗਾ ਤੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਸਮੇਂ ਤੇ ਪਾਸਪੋਰਟ ਵੀ ਮਿਲਣਗੇ। ਸੋ ਇਹ ਇਸ ਕਰਕੇ ਅਸੀਂ ਉਹ ਜਿਹੜੀ ਕੰਪਲੇਂਟ ਕੀਤੀ ਹੈ।
ਕੁੱਲ ਕਿੰਨੇ ਮਾਮਲਿਆਂ ਦਾ ਜ਼ਿਕਰ ਕੀਤਾ ਗਿਆ ਬਾਬਾ ਜੀ?
ਇਹਦੇ ਵਿੱਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਤਾਂ ਸਾਡੇ ਕੋਲ ਇਹ ਜਿਹੜਾ ਸੀਗਾ ਜਿਹਦੇ ਅਹ, ਜਿਹੜੇ ਵਿਦੇਸ਼ ਤੋਂ ਆਏ ਸੀ, ਇੱਕ ਦੋ ਹੋਰ ਵੀ ਜਿਹੜੇ ਸਾਡੇ ਕੋਲ ਆਏ ਬੰਦੇ, ਉਹਨਾਂ ਨੂੰ ਵੀ ਅਸੀਂ ਅਹ, ਆਪਣੀ ਜਿਹੜੀ ਹੈਗੀ ਆ ਨਾਲ ਉਹਨਾਂ ਨੂੰ ਰਿਕਮੈਂਡ ਕੀਤਾ ਕਿ ਇਹਨਾਂ ਨੂੰ ਪਾਸਪੋਰਟ ਦਿੱਤਾ ਜਾਵੇ, ਪਰ ਉਹ ਸੁਣਦੇ ਹੀ ਨਹੀਂ, ਕਿਉਂਕਿ ਜੇ ਬਾਹਰ ਜਿਹੜੇ ਏਜੰਟ ਉਹ ਘੁੰਮਦੇ, ਉਹ ਕਹਿੰਦੇ ਪੈਸੇ ਦਿਓ ਤੇ ਤੁਹਾਡਾ ਪਾਸਪੋਰਟ ਕਢਵਾ ਦਿੰਦੇ ਹਾਂ। ਬੜੀ ਪ੍ਰੋਬਲਮ ਆ ਲੋਕਾਂ ਦੀ। ਲੋਕ ਤਾਂ ਹੁਣ ਜਿਹੜਾ ਬੰਦਾ ਫਸਿਆ ਹੋਇਆ, ਅਗਲਾ ਕਹਿੰਦਾ ਮੈਂ ਇੱਥੇ ਬੈਠਾ ਰਹੂੰਗਾ, ਮੇਰੇ ਨਿਆਣਿਆਂ ਦੇ ਅਹ, ਜਿਹੜੇ ਹੈ ਅਹ, ਉੱਥੇ ਸਕੂਲ ਚੋਂ ਦਾਖਲੇ ਰੁਕ ਜਾਣਗੇ। ਤੋ ਅਹ, ਜਿਹੜਾ ਅਹ, ਪੀੜਤ ਦਾ ਬੰਦਾ ਉਹ ਤਾਂ ਹਰ ਚਾਰਾ ਪਾਉਂਦਾ, ਜਿਹਨੂੰ ਹੁਣ ਸੋਲਾਂ ਗੇੜੇ ਇੱਕ ਬੰਦੇ ਨੂੰ ਉੱਥੇ ਦਫ਼ਤਰ ਦੇ ਮਰਵਾ ਦਿਓਗੇ, ਉਹਨਾਂ ਨੂੰ ਪਾਸਪੋਰਟ ਨਾ ਦਿਓਗੇ, ਤੇ ਫਿਰ ਉਹ ਕਿੰਨਾ ਕੁ ਜਿਹੜਾ ਹੈਗਾ ਉਹਦੇ ਵਿੱਚ ਅਹ, ਜਿਹੜੀ ਹੈਗੀ ਆ ਅਹ, ਵਿਦੇਸ਼ ਮੰਤਰਾਲੇ ਦੀ ਬਹੁਤ ਵੱਡੀ ਬਦਨਾਮੀ ਹੁੰਦੀ ਹੈ, ਸਰਕਾਰ ਦੀ ਬਹੁਤ ਵੱਡੀ ਬਦਨਾਮੀ ਹੁੰਦੀ ਹੈ, ਤੇ ਜਿਹੜੀਆਂ ਗਲਤੀਆਂ ਵਾ ਇਹ ਸਾਰੇ ਆਫੀਸਰ ਸਾਹਿਬਾਨ ਕਰ ਰਹੇ।
ਸਾਰਥਕ ਹੱਲ ਕੀ ਸਮਝਦੇ ਹੋ, ਇਹਨਾਂ ਦੇ ਕਿਹੜੀ ਕਾਰਵਾਈ ਹੋਣੀ ਚਾਹੀਦੀ?
ਜੋ ਵੀ ਇਹਦੇ ਤੇ ਬਣਦੀ ਜਿਹੜੇ ਹੈਗੇ, ਕਿਸੇ ਨੂੰ ਕੋਈ ਇਹੋ ਜਿਹਾ ਹੱਕ ਥੋੜ੍ਹਾ, ਇਹ ਤਾਂ ਸਾਰੇ ਲੋਕਾਂ ਵਾਸਤੇ ਦਫ਼ਤਰ ਖੁੱਲ੍ਹਾ, ਨਾ ਕਿ ਉੱਥੇ ਪੈਸੇ ਇਕੱਠੇ ਕਰਨ ਵਾਸਤੇ, ਲੋਕਾਂ ਦੇ ਕੋਲ ਭ੍ਰਿਸ਼ਟਾਚਾਰ ਕਰਨ ਵਾਸਤੇ। ਭ੍ਰਿਸ਼ਟਾਚਾਰ ਤਾਂ ਅੱਗੇ ਫੜਿਆ ਫੜਵਾਇਆ ਸੀ, ਉਹਦੇ ਕੋਲ ਵੀਹ ਲੱਖ ਨਗਦ ਫੜ ਹੋਇਆ, ਤੇ ਉਹੀ ਵਰ- ਵਰਤਾਰਾ ਜਿਹੜਾ ਹੈਗਾ ਮਹੀਨੇ ਤੇ ਪੰਜ ਚਾਰ ਜਿਹੜੇ ਹੈਗੇ, ਤਿੰਨ ਚਾਰ ਸੌਖੇ ਨਿਕਲੇ ਆ, ਲੋਕਾਂ ਦੇ ਕੰਮ ਹੋਣ ਲੱਗ ਪਏ ਸੀ। ਇੱਥੋਂ ਸੁਲਤਾਨਪੁਰ ਤੋਂ ਇੱਕ ਲੇਡੀ ਸੀਗੀ, ਉਹਦਾ ਘਰ ਵਾਲਾ ਚੜ੍ਹਾਈ ਕਰ ਗਿਆ ਸੀਗਾ, ਅਹ, ਘਰ ਵਾਲੇ ਨਾਲ ਤਲਾਕ ਹੋ ਗਿਆ ਸੀ, ਤੇ ਉਹਦਾ ਪਾਸਪੋਰਟ ਬਣਾਉਣਾ ਸੀ, ਉਹ ਤੋਂ ਪੈਂਹਠ ਹਜ਼ਾਰ ਮੰਗਦੇ ਸੀ। ਆ ਜਦੋਂ ਪਿਛਲੀ ਵਾਰੀ ਉਹ ਫੜ ਹੋਇਆ ਤਾਂ ਉਦੋਂ ਮਗਰੋਂ ਬੜਾ ਸੋਹਣਾ ਪਾਸਪੋਰਟ ਬਣ ਗਿਆ। ਇਹ ਜਿਹੜੀ ਇੱਕ ਕੰਪਲੇਂਟ ਹੈ ਕਿ ਜਿਸ ਤਰ੍ਹਾਂ ਕੋਈ ਅਹ, ਅਹ, ਬਾ- ਬਾਪ ਬਾਹਰ ਆ, ਬੱਚੇ ਦਾ ਪਾਸਪੋਰਟ ਬਣਾਉਣਾ, ਜਦੋਂ ਕਿ ਗਾਈਡਲਾਈਨ ਹੈਗੀ ਹੈ ਕਿ ਇੱਕ ਇਕੱਲੀ ਮਾਂ ਵੀ ਜਿਹੜੀ ਹੈਗੀ ਹੈ ਬੱਚੇ ਦਾ ਪਾਸਪੋਰਟ ਬਣਾ ਸਕਦੀ ਹੈ, ਉਹਨਾਂ ਨੂੰ ਜਿਹੜਾ ਹੈਗਾ ਗੁੰਮਰਾਹ ਕਰਦੇ ਆ ਵੀ ਘਰ ਵਾਲੇ ਨੂੰ ਬਾਹਰ ਸੱਦੋ। ਘਰ ਵਾਲਾ ਕਿੱਦਾਂ ਹੋਵੇ ਜਦ ਗਾਈਡਲਾਈਨ ਆ ਵੀ ਇਕੱਲੇ ਬਣਾ ਸਕਦੇ, ਕਿਉਂ ਨਹੀਂ ਬਣਾਉਂਦੇ? ਜਿਹੜੇ ਹੈਗੀ ਆ ਸਾਰੀਆਂ ਅਹ, ਕੁਛ ਨਾ ਕੁਛ ਅਹ, ਅਹ, ਸ਼ਬਦ ਦੇ ਵਿੱਚ ਕੋਈ ਨਾ ਕੋਈ ਜਦੋਂ ਫਾਰਮ ਭਰਦੇ ਆ, ਉੱਥੇ ਜਿਹੜੇ ਏਜੰਟ ਆ ਉਹਦੇ ਵਿੱਚ ਗਲਤੀ ਕਰ ਦਿੰਦੇ ਆ, ਮਗਰੋਂ ਜਿਹੜਾ ਹੈਗਾ ਉਹਨੂੰ ਸ਼ੁੱਧ ਕਰਨ ਠੀਕ ਕਰਨ ਦੇ ਉਹਦੇ ਪੈਸੇ ਮੰਗਦੇ ਆ। ਇਹ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟਿਆ ਜਾ ਰਿਹਾ।